ਚਾਹੂੰਗਾ, ਕਿਰਪਾ ਕਰਕੇ ਜਿਹੜਾ ਆਖਰੀ ਵਿਅਕਤੀ ਖੜਾ, ਉਹਦੀ ਆਵਾਜ਼ ਇੱਥੇ ਤੇ ਪਹੁੰਚਣੀ ਚਾਹੀਦੀ ਆ। ਬਿੱਟੂ ਜੀ ਨੂੰ ਸੁਣਾਉਣਾ, ਸਾਰਾ ਇਲਾਕਾ ਤੁਹਾਡੇ ਨਾਲ ਆ ਔਰ ਇੱਕ ਜੂਨ ਨੂੰ ਅਸੀਂ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਤੁਹਾਨੂੰ ਪਾਰਲੀਮੈਂਟ ਵਿੱਚ ਭੇਜਣਾ। ਭਾਰਤ ਮਾਤਾ ਕੀ!
ਤੁਸੀਂ ਲੇਟ ਆਏ ਆ।
ਆਵਾਜ਼ ਸਾਡੇ ਥੋੜੀ ਘੱਟ ਆਈ ਆ, ਟਾਈਮ ਤੇ ਆਉਂਦੇ। ਭਾਰਤ ਮਾਤਾ ਕੀ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਖਿੱਚ ਲੈ, ਖਿੱਚ ਲੈ।
ਸਾਡੇ ਵਿੱਚ ਰਚਨਾ ਅਰੋੜਾ ਜੀ, ਮਨੂ ਅਰੋੜਾ ਜੀ ਦੇ ਵਾਈਫ ਆਪਣੇ ਭੈਣਾਂ ਨਾਲ ਆਏ ਆ, ਉਹਨਾਂ ਦਾ ਧੰਨਵਾਦ।
ਇੱਧਰ ਸਰ।
ਕੇਸ਼ਵ ਸਿਆਲ ਜੀ, ਰਵੀ ਚੌਰਸੀਆ ਜੀ ਔਰ
ਅੱਜ ਕਾਲੀ ਸੜਕ ਤੇ ਈਸਟ ਹਲਕੇ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੇ ਹਜ਼ਾਰਾਂ ਜਨਤਾ ਦਾ ਇਕੱਠ ਆ, ਆਮ ਪਬਲਿਕ ਦਾ ਇਕੱਠ ਆ, ਇਹ ਦਰਸਾਉਂਦਾ ਵੀ ਲੋਕ ਮਨ ਬਣਾ ਚੁੱਕੇ ਨੇ। ਲੋਕਾਂ ਦੇ ਮਨ 'ਚ ਵਿਕਲਪ ਦੇ ਰੂਪ ਦੇ ਵਿੱਚ ਇੱਕੋ ਹੀ ਆ, ਉਹ ਅਸੀਂ ਸਾਨੂੰ ਮੋਦੀ ਜੀ ਚਾਹੀਦੇ ਆ, ਉਹ ਕਮਲ ਦਾ ਫੁੱਲ ਚਾਹੀਦਾ ਉਹਨਾਂ ਨੂੰ। ਮੋਦੀ ਜੀ ਦਾ ਰੂਪ ਉਹਨਾਂ 'ਚ ਸਾਡੇ ਕੈਂਡੀਡੇਟ ਬਿੱਟੂ ਜੀ 'ਚ ਨਜ਼ਰ ਆ ਰਿਹਾ। ਜਨਤਾ ਅੱਜ ਮਨ ਬਣਾ ਚੁੱਕੀ ਆ ਔਰ ਇੱਕ ਤਰਫਾ ਤੁਹਾਨੂੰ ਚਾਰ ਤਰੀਕ ਨੂੰ ਫੈਸਲਾ ਮਿਲੇਗਾ ਕਿ ਬਹੁਤ ਵੱਡੀ ਰਿਕਾਰਡ ਬਹੁਮਤਾਂ ਨਾਲ ਬਿੱਟੂ ਜੀ ਇੱਥੋਂ ਜਿੱਤ ਕੇ ਜਾਣਗੇ।
ਕਿਵੇਂ ਲੱਗਦਾ ਹੁਣ ਤੱਕ ਜਿਵੇਂ ਚਾਰ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਹੈਗੀਆਂ ਵਾ, ਇਹਦੇ ਬਾਰੇ ਤੁਸੀਂ ਆਪਣੇ ਜਿਹੜੇ ਯੂਥ ਹੈ, ਸਾਡੇ ਪੀੜ੍ਹੀ ਹੈ, ਉਹਨਾਂ ਨੂੰ
ਦੁਬਾਰਾ ਫਿਰ ਮੈਂ ਤਾਂ ਤੁਹਾਨੂੰ ਪਹਿਲੇ ਹੀ ਬੇਨਤੀ ਕਰਤੀ, ਇੱਕ ਜੂਨ ਨੂੰ ਜਿਹੜੀ ਵੋਟ ਪੈਣੀ ਆ ਤਾਂ ਉਹ ਚੌਥੀ ਵਾਰੀ ਦੁਬਾਰਾ ਔਰ ਬੜੇ ਵੱਡੇ ਇੱਕ ਰਿਕਾਰਡ ਆਪਣੇ ਰਿਕਾਰਡਾਂ ਤੋਂ ਪਰੇ ਹੋ ਕੇ ਵੱਡੇ ਰਿਕਾਰਡ ਬਹੁਮਤ ਨਾਲ ਜਿੱਤ ਕੇ ਉਹ ਅਸੈਂਬਲੀ 'ਚ ਜਾਣਗੇ, ਜੋ ਇਹ ਦੱਸੂਗਾ ਕਿ ਉਹਨਾਂ ਦਾ ਗ੍ਰਾਫ ਭਾਰਤੀ ਜਨਤਾ ਪਾਰਟੀ ਦਾ ਔਰ ਆਮ ਪਬਲਿਕ ਜਿਹੜਾ ਆਪਣਾ ਮਨ ਬਣਾ ਚੁੱਕੀ ਆ, ਉਹ ਵੋਟਾਂ ਸਾਰੀਆਂ ਦੀ ਸਾਰੀਆਂ ਬਿੱਟੂ ਜੀ ਨੂੰ ਪੈਣਗੀਆਂ। ਅਸੀਂ ਹਰ ਵਾਰਡ 'ਚ, ਹਰ ਅਹ, ਸ਼ਕਤੀ ਕੇਂਦਰ, ਹਰੇਕ ਬੂਥ ਤੱਕ ਜਾ ਕੇ ਉਹਨਾਂ ਦੀ ਕੰਪੇਨਿੰਗ ਡੋਰ ਟੂ ਡੋਰ ਤੋਂ ਸ਼ੁਰੂ ਹੋ ਚੁੱਕੀ ਹੈ ਸਾਡੀ। ਔਰ ਵਾਰਡਾਂ ਵਾਈਜ਼ ਸਾਡਾ ਜਲਸਿਆਂ ਦਾ ਪ੍ਰੋਗਰਾਮ ਚੱਲ ਰਿਹਾ ਔਰ ਬਿਲਕੁਲ ਮਾਈਕਰੋ ਮੈਨੇਜਮੈਂਟ ਤੇ ਥੱਲੇ ਤੱਕ ਜਾ ਕੇ ਸਾਡਾ ਵਰਕਰ ਹਰੇਕ ਘਰ ਨੂੰ ਟੱਚ ਕਰਕੇ, ਹਰ ਘਰ ਦਾ ਦਰਵਾਜ਼ਾ ਖੜਕਾ ਕੇ ਮੋਦੀ ਜੀ ਦਾ ਸੰਦੇਸ਼ ਘਰ ਘਰ ਤੱਕ ਪਹੁੰਚਾ ਰਿਹਾ।
ਕੋਈ ਮੀਟਿੰਗ, ਕੋਈ ਗੱਲਬਾਤ ਚੱਲ ਰਹੀ ਹੈ?
ਨਹੀਂ, ਦੇਖੋ, ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਕਿਸਾਨ, ਇੱਕ ਉਹ ਲੋਕ ਜਿਹੜੇ ਦੂਜੀ ਪਾਰਟੀਆਂ ਦੇ ਸਪਾਂਸਰ, ਦੂਜੀ ਪਾਰਟੀਆਂ ਦੇ ਕਾਰਜਕਰਤਾ, ਮੇਰੀ ਪਾਰਟੀ ਦੇ ਜਿਹੜੇ ਪਲੜੇ ਧਾਰੀ ਲੋਕ ਨੇ, ਮੈਂ ਉਹਨਾਂ ਨੂੰ ਕਿਸਾਨ ਬਣਾ ਕੇ ਜਾਂ ਕੁਛ ਹੋਰ ਬਣਾ ਕੇ ਅੱਗੇ ਕਰ ਦੇਵਾਂ। ਇਸ ਤਰ੍ਹਾਂ ਲੋਕ ਪਹਿਚਾਣ ਕਰ ਰਹੇ ਨੇ ਹੁਣ। ਤੇ ਇਹ ਵਿਰੋਧ ਕਰਨ ਵਾਲੇ ਕੌਣ ਨੇ? ਉਹ ਬੀਜੇਪੀ ਦਾ ਕਿਉਂ ਵਿਰੋਧ ਕਰ ਰਹੇ ਨੇ? ਉਹ ਜਿਹੜੇ ਆਏ ਚੁਟਕੀ ਮਾਰ ਕੇ ਕਹਿੰਦੇ ਸੀਗੇ ਕਿ ਅਸੀਂ ਪੰਦਰਾਂ ਦਿਨਾਂ 'ਚ, ਚੌਵੀ ਘੰਟੇ 'ਚ ਐਮਐਸਪੀ ਲਾਗੂ ਕਰ ਦਾਂਗੇ, ਕਿਸਾਨ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਉਹ ਕਿੱਥੇ ਚਲੇ ਗਏ ਉਹ ਕਿਸਾਨ? ਉਹਨਾਂ ਨੂੰ ਉਹ ਚੁਟਕੀ ਹੁਣ ਦਿਖਦੀ ਨਹੀਂ, ਉਹਨਾਂ ਦੀ ਚੁਟਕੀ ਵੀ ਨਹੀਂ ਵੱਜਦੀ। ਸੋ ਬੀਜੇਪੀ ਦਾ ਵਿਰੋਧ ਕਿਉਂ ਹੋ ਰਿਹਾ? ਇਹ ਸਿੱਧਾ ਸਿੱਧਾ ਬੀਜੇਪੀ ਦਾ ਵਿਰੋਧ ਆ, ਉਹ ਬੜੀ ਸਿੱਧੀ ਗੱਲ ਆ। ਇਹ ਵਿਰੋਧ ਰਾਜਨੀਤੀ ਤੋਂ ਪ੍ਰੇਰਿਤ ਆ ਕਿ ਬੀਜੇਪੀ ਦੇ ਵੱਧਦੇ ਹੋਏ ਰੱਥ ਨੂੰ ਰੋਕਣ ਦੇ ਲਈ ਪੰਜਾਬ ਦੇ ਵਿੱਚ ਮੋਦੀ ਜੀ ਦਾ ਗ੍ਰਾਫ ਵੱਧ ਰਿਹਾ, ਉਹਨੂੰ ਕਿਵੇਂ ਰੋਕਣਾ।
ਰਾਜਨੀਤੀ ਹੋ ਰਹੀ ਤੁਹਾਡੇ ਕਹਿਣ ਦਾ ਮਤਲਬ?
ਸੌ ਪਰਸੈਂਟ ਇਹ ਰਾਜਨੀਤੀ ਦਾ ਹਿੱਸਾ, ਪਹਿਲਾਂ ਵੀ ਰਾਜਨੀਤੀ ਸੀ, ਇਹ ਸਪਾਂਸਰਡ ਪ੍ਰੋਗਰਾਮ ਚੱਲ ਰਹੇ ਨੇ। ਮੈਂ ਕਿਹਾ ਜੀ ਦੇਖੋ, ਸੁਣੋ ਮੇਰੀ ਗੱਲ, ਲੁਧਿਆਣੇ ਦੇ ਲਈ ਨਹੀਂ, ਪੰਜਾਬ ਦੇ ਲਈ ਮੋਦੀ ਜੀ ਦੇ ਮਨ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਇਹ ਪੰਜਾਬ ਦਾ ਸੰਤਾਪ ਹੈ ਕਿ ਪੰਜਾਬ ਨੂੰ ਨੁਮਾਇੰਦਗੀ ਨਹੀਂ ਮਿਲੀ। ਮੋਦੀ ਜੀ ਪੰਜਾਬ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਨੇ ਔਰ ਉਹ ਬੜੀ ਜਲਦੀ ਤੁਹਾਡੇ ਸਾਹਮਣੇ ਆ ਜਾਊਗਾ। ਜਿਹੜੇ ਲੁਧਿਆਣੇ ਜਿਹੜੀ ਡਿਵੈਲਪਮੈਂਟ, ਜਿਹੜੇ ਵੱਡੇ ਡ੍ਰੀਮ ਪ੍ਰੋਜੈਕਟ ਨੇ ਕੇਂਦਰ ਨੇ, ਉਹ ਪੈਸਾ ਲੁਧਿਆਣੇ ਦੇ ਲਈ ਬੜੀ ਵੱਡੀ ਮਾਤਰਾ ਦੇ ਵਿੱਚ ਲੁਧਿਆਣੇ ਨੂੰ ਮਿਲੂਗਾ ਜਦੋਂ ਇੱਥੋਂ ਤੁਸੀਂ ਫਤਵਾ ਉੱਥੇ ਦੇ ਲੋਕ ਦੇ ਕੇ ਭੇਜਣਗੇ। ਬਹੁਤ ਬਹੁਤ ਧੰਨਵਾਦ ਜੀ।
ਸ਼ਹਿਰ ਚ ਆਇਆ, ਪਰ ਨਲਾਇਕ ਸਰਕਾਰ ਨੇ ਉਹ ਰੁਪਈਆ ਇੱਕ ਅੱਧੇ ਏਰੀਏ 'ਚ ਹੀ ਉੱਥੇ ਟਾਈਲਾਂ ਪੱਟ ਪੱਟ ਕੇ ਦੁਬਾਰਾ ਲਾਈ ਗਏ, ਆਪਣੀਆਂ ਜੇਬਾਂ ਭਰਨ ਦਾ ਧੰਦਾ ਕੀਤਾ। ਅੱਜ ਤੁਹਾਡੀ ਨੁਮਾਇੰਦਗੀ ਬਿੱਟੂ ਜੀ ਕਰਨਗੇ ਤਾਂ ਇੱਕ ਇੱਕ ਰੁਪਈਆ ਇੱਕ ਇਲਾਕੇ 'ਚ ਨਹੀਂ ਲੱਗੂਗਾ, ਸਾਰੇ ਇਲਾਕਿਆਂ 'ਚ ਵੰਡ ਕੇ ਲੱਗੂਗਾ। ਲੁਧਿਆਣਾ ਕੱਲਾ ਇੱਕ ਏਰੀਆ ਸਮਾਰਟ ਸਿਟੀ ਨਹੀਂ ਬਣੂਗਾ, ਲੁਧਿਆਣੇ ਦੀਆਂ ਛੇ ਦੀਆਂ ਛੇ ਜਿਹੜੀਆਂ ਪਿੰਡਾਂ ਦੀਆਂ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਮਾਰਟ ਸਿਟੀ ਦੇ ਵਿੱਚ ਲੈ ਕੇ ਆਉਣਗੇ, ਕਿਉਂਕਿ ਮੋਦੀ ਜੀ ਦਾ ਮਨ ਪੰਜਾਬ ਦੇ ਪ੍ਰਤੀ, ਪੰਜਾਬੀਅਤ ਦੇ ਪ੍ਰਤੀ, ਸਾਡੇ ਗੁਰੂ ਸਾਹਿਬਾਨਾਂ ਦੇ ਪ੍ਰਤੀ ਬੜਾ ਨਤਮਸਤਕ ਆ। ਇਸ ਕਰਕੇ ਮਿੱਤਰੋ, ਤੁਹਾਡੀ ਕਚਹਿਰੀ 'ਚ ਆਏ ਆ, ਤੁਸੀਂ ਤਾਂ ਵੋਟਾਂ ਪਾਣੀਆਂ ਪਾਣੀਆਂ ਨੇ, ਆਪਣੇ ਨਾਲ ਹਜ਼ਾਰਾਂ ਵੋਟਾਂ ਪਵਾਉਣੀਆਂ ਨੇ। ਘਰ ਘਰ ਦਾ ਦਰਵਾਜ਼ਾ ਖੜਕਾ ਕੇ ਤੁਸੀਂ ਇਸ ਵਾਰੀ ਪਹਿਰੇਦਾਰੀ ਦੇਣੀ ਹੈ। ਜਿੰਨੀ ਬੀਜੇਪੀ ਦੀ ਲੀਡਰਸ਼ਿਪ ਖੜੀ ਆ, ਜਿੰਨੇ ਇੱਥੇ ਬੀਜੇਪੀ ਦੇ ਵਰਕਰ ਨੇ, ਉਹ ਤੁਹਾਡੇ ਨਾਲ ਵਾਅਦਾ ਕਰਦੇ ਨੇ ਵੀ ਤੁਹਾਡੀ ਕਿਸੇ ਗੱਲ 'ਚ, ਕਿਸੇ ਡਿਵੈਲਪਮੈਂਟ ਦੇ ਕੰਮ 'ਚ, ਪੰਜਾਬ ਦੀ ਡਿਵੈਲਪਮੈਂਟ ਦੇ ਕੰਮ ਦੇ ਵਿੱਚ ਕਿਤੇ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਡਟ ਕੇ ਤੁਹਾਡੇ ਨਾਲ ਦਿਨ ਰਾਤ ਪਹਿਰਾ ਦੇਣਗੇ। ਤੁਸੀਂ ਡਟ ਕੇ ਇੱਕ ਤਰੀਕ ਤੱਕ ਵੋਟਾਂ ਬਿੱਟੂ ਜੀ ਨੂੰ ਔਰ ਕਮਲ ਦੇ ਫੁੱਲ ਤੇ ਪਵਾਉਣੀਆਂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਧੰਨਵਾਦ।